ਫਿਰੋਜ਼ਪੁਰ ਦੇ ਜ਼ੀਰਾ ਤੋਂ ਜ਼ਬਰਦਸਤ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪੰਚਾਇਤੀ ਚੋਣਾਂ ਦੀ ਨੋਮੀਨੇਸ਼ਨ ਦੇ ਦੌਰਾਨ ਦੋ ਪਾਰਟੀਆਂ ਦੇ ਵਿਚਕਾਰ ਜ਼ਬਰਦਸਤ ਝੜਪ ਹੋਈ ਹੈ, ਜਿਸ ਦੇ ਵਿੱਚ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਜ਼ਖਮੀ ਹੋਏ ਨੇ। ਕਾਂਗਰਸ ਦੇ ਹੋਰ ਵੀ ਕਈ ਵਰਕਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਦਰਅਸਲ ਦੋਵੇਂ ਪਾਰਟੀਆਂ ਦੇ ਆਗੂ ਆਪੋ ਆਪਣੇ ਵਰਕਰਾਂ ਤੇ ਸਮਰਥਕਾਂ ਦੇ ਸਮੇਤ ਆਪਣੇ ਉਮੀਦਵਾਰਾਂ ਨੂੰ ਨਾਲ ਲੈ ਕੇ ਨੋਮੀਨੇਸ਼ਨ ਦੇ ਲਈ ਪਹੁੰਚੇ ਸਨ। ਜਦੋਂ ਇਹਨਾਂ ਦੋਵਾਂ ਪਾਰਟੀਆਂ ਦਾ ਆਪਸ ਦੇ ਵਿੱਚ ਟਾਕਰਾ ਹੁੰਦਾ ਹੈ ਤਾਂ ਜ਼ਬਰਦਸਤ ਝੜਪ ਹੋ ਜਾਂਦੀ ਹੈ। ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਦੂਜੀ ਧਿਰ ਵੱਲੋਂ ਪਹਿਲਾਂ ਇੱਟਾਂ ਰੋੜੇ ਵਰ੍ਹਾਏ ਗਏ, ਫਿਰ ਕਾਂਗਰਸੀ ਵਰਕਰਾਂ ਵੱਲੋਂ ਵੀ ਇਸ ਝੜਪ ਦਾ ਜਵਾਬ ਦਿੱਤਾ ਗਿਆ। ਦੋਵੇਂ ਪਾਰਟੀਆਂ ਵੱਲੋਂ ਜ਼ਬਰਦਸਤ ਇੱਟਾਂ ਰੋੜਿਆਂ ਦੀ ਬਰਸਾਤ ਕੀਤੀ ਗਈ ਹੈ ਤੇ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ ਮਾਹੌਲ ਨੂੰ ਸ਼ਾਂਤ ਬਣਾਉਣ ਦੇ ਲਈ। ਜ਼ੀਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਤਾਂ ਕਿ ਇਸ ਮਾਹੌਲ ਨੂੰ ਸ਼ਾਂਤ ਕੀਤਾ ਜਾ ਸਕੇ। ਪੁਲਿਸ ਦੇ ਨਾਲ ਕਾਂਗਰਸੀ ਆਗੂਆਂ ਦੇ ਗੱਲਬਾਤ ਕਰਨ ਦੀਆਂ, ਬਹਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਕੁਲਬੀਰ ਸਿੰਘ ਜ਼ੀਰਾ ਵੀ ਲਗਾਤਾਰ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਤੇ ਹਮਲਾ ਕੀਤਾ ਗਿਆ ਹੈ। ਇਹ ਪੂਰਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਨੋਮੀਨੇਸ਼ਨ ਦੇ ਦੌਰਾਨ ਇਹ ਝੜਪ ਸਾਹਮਣੇ ਆਈ ਹੈ। ਇਸ ਝੜਪ ਦੇ ਦੌਰਾਨ ਗੋਲੀ ਚੱਲਣ ਦੀਆਂ ਆਵਾਜ਼ਾਂ ਵੀ ਸੁਣਾਈ ਦਿੱਤੀਆਂ ਨੇ। ਹਾਲਾਂਕਿ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਗੋਲੀ ਜਿਹੜੀ ਚਲਾਈ ਗਈ ਹੈ ਉਹ ਕਿਸੇ ਸਿਆਸੀ ਪਾਰਟੀ ਦੇ ਵਰਕਰ ਵੱਲੋਂ ਚਲਾਈ ਗਈ ਹੈ ਜਾਂ ਪੁਲਿਸ ਨੇ ਮਾਹੌਲ ਨੂੰ ਸ਼ਾਂਤ ਕਰਾਉਣ ਦੇ ਲਈ, ਚੇਤਾਵਨੀ ਦੇਣ ਦੇ ਲਈ ਇਹ ਗੋਲੀਆਂ ਚਲਾਈਆਂ ਨੇ, ਪਰ ਗੋਲੀਆਂ ਚੱਲਣ ਦੀ ਆਵਾਜ਼ ਜ਼ਰੂਰ ਸਾਹਮਣੇ ਆਈ ਹੈ। ਹਾਲੇ ਤੱਕ ਇਹ ਵੀ ਸਾਹਮਣੇ ਨਹੀਂ ਆਇਆ ਕਿ ਕਿਸੇ ਦੇ ਗੋਲੀ ਲੱਗੀ ਹੈ ਜਾਂ ਨਹੀਂ ਲੱਗੀ, ਪਰ ਇੱਟਾਂ ਵੱਜਣ ਦੇ ਨਾਲ ਵਰਕਰਾਂ ਦੇ ਜ਼ਖਮੀ ਹੋਣ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦੇ ਜ਼ਖਮੀ ਹੋਣ ਦੀ ਤਸਵੀਰ ਵੀ ਸ਼ਾਮਲ ਹੈ। ਤਸਵੀਰਾਂ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਦੇ ਜੋ ਹੈ ਉਹ ਮੱਥੇ ਚੋਂ ਲਹੂ ਨਿਕਲ ਰਿਹਾ ਤੇ ਇਹ ਤਸਵੀਰ ਵੀ ਸੋਸ਼ਲ ਮੀਡੀਆ ਤੇ ਦੇਖੀ ਜਾ ਰਹੀ ਹੈ। ਉਧਰ ਸਿਆਸੀ ਤੌਰ ਤੇ ਲਗਾਤਾਰ ਜ਼ੀਰਾ ਦੇ ਵਿੱਚ ਮਾਹੌਲ ਸੀ ਜਿਹੜਾ ਉਹ ਥੋੜਾ ਜਿਹਾ ਟੈਂਸ ਬਣਿਆ ਹੋਇਆ ਸੀ। ਪਿਛਲੇ 2-3 ਦਿਨਾਂ ਤੋਂ ਇਹ ਇਲਜ਼ਾਮ ਲਗਾਏ ਜਾ ਰਹੇ ਸਨ ਕਿ ਵਰਕਰਾਂ ਨੂੰ, ਉਮੀਦਵਾਰਾਂ ਨੂੰ ਜਿਹੜੇ ਨੋਮੀਨੇਸ਼ਨ ਦੇ ਲਈ ਉਹ ਰੋਕਿਆ ਜਾ ਰਿਹਾ ਹੈ, ਕਿਉਂਕਿ ਨੋ ਡਿਊ ਸਰਟੀਫਿਕੇਟ ਕਰਕੇ ਕਈ ਤਰ੍ਹਾਂ ਦੀਆਂ ਅੜਚਨਾਂ ਪੈਦਾ ਹੋ ਰਹੀਆਂ ਸਨ। ਇਸ ਨੂੰ ਲੈ ਕੇ ਸਿਆਸੀ ਮਾਹੌਲ ਟੈਂਸ ਬਣ ਰਿਹਾ ਸੀ ਤੇ ਆਖਿਰਕਾਰ ਅੱਜ ਜਦੋਂ ਨੋਮੀਨੇਸ਼ਨ ਦੇ ਦੌਰਾਨ ਇਹ ਦੋਵੇਂ ਧਿਰਾਂ ਆਮੋ ਸਾਹਮਣੇ ਹੁੰਦੀਆਂ ਨੇ ਤਾਂ ਜ਼ਬਰਦਸਤ ਝੜਪ ਸਾਹਮਣੇ ਆਉਂਦੀ ਹੈ। ਪੁਲਿਸ ਵੱਲੋਂ ਇਸ ਪੂਰੇ ਮਾਮਲੇ ਨੂੰ ਸ਼ਾਂਤ ਕੀਤਾ ਜਾ ਰਿਹਾ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਗੱਲ ਇੱਥੋਂ ਤੱਕ ਕਿਉਂ ਪਹੁੰਚ ਗਈ ਕਿ ਆਪਸ ਦੇ ਵਿੱਚ ਇਹ ਖੂਨੀ ਝੜਪ ਹੋਈ ਹੈ।
ਗੁੰਡਾਗਰਦੀ ਕਰਨ ਡਿਆ ਉਹ।
ਇਹ ਥੋੜੀ ਉਹ ਐਮਐਲਏ ਦਾ ਮੁੰਡਾ ਤੇ ਉਹ ਗੁੰਡਾਗਰਦੀ ਕਰੇ। ਫੜ ਕੇ ਦਿਓ ਅੰਦਰ, ਫਿਰ ਮਿੰਨਤਾਂ ਕਿਉਂ ਕਰਦੀ ਹੈ ਪੁਲਿਸ ਉਹਦੀਆਂ?
ਰੋਡ ਤੇ ਸਵੇਰ ਦੇ ਲਿਆ ਕੇ ਉਵੇਂ ਤੁਰੇ ਫਿਰਦੇ ਸ਼ਰੇ।
ਲੈ ਕੇ ਤੁਰੇ।
ਮੈਂ ਖੁਦ ਵੇਖ ਕੇ ਆਇਆ, ਕਿਰਪਾਨਾਂ ਨੰਗੀਆਂ ਲੈ ਕੇ ਫਿਰੋਜ਼ਪੁਰ ਦੇ ਰੋਡ ਤੇ ਤੁਰੇ ਫਿਰਦੇ ਆ ਜੀ।
11 ਵਜੇ ਦਾ ਤੁਸੀਂ ਦੱਸੋ, 11:30 ਵਜੇ ਤੇ ਬੈਠੇ ਹੋ ਤੁਸੀਂ, ਕਿਹਾ ਅਸੀਂ ਜੁੰਮੇ ਜਾਵਣੀ, ਡੀਐਸਪੀ ਕਹੀ ਜਾਂਦਾ ਮੈਂ ਚੁੱਕਦਾ, ਮੈਂ ਚੁੱਕਦਾ। ਦੱਸੋ ਹੁਣ 2 ਵੱਜ ਗਏ ਆ। ਕੋਈ ਨਹੀਂ ਚੁੱਕਦਾ ਪਿਆ।
ਰੋਕ ਲਓ ਜੀ।